ਲੁਧਿਆਣੇ ਦੇ ਕਾਂਗਰਸੀਆਂ ਨਾਲ ਧੋਖਾ ਹੋ ਗਿਆ। ਨਾ ਉਹਦਾ ਇੱਥੇ ਦਾ ਵੋਟਰ ਕਾਰਡ, ਨਾ ਕੋਈ ਇੱਥੇ ਦਾ ਆਧਾਰ ਕਾਰਡ ਲੁਧਿਆਣੇ ਦਾ।
ਹਾਂ
ਕਿਹੜਾ ਬੰਦਾ ਗਿੱਦੜਬਾਹੇ ਇਹਨੂੰ ਜਾ ਕੇ ਲੱਭੂਗਾ? ਪੰਜਾਬ ਦਾ ਪ੍ਰਧਾਨ ਆ, ਅਸਾਂ ਬਾਕੀ ਕੈਂਡੀਡੇਟਾਂ ਨੂੰ ਜਿਤਾ ਲਾ, ਜੇ ਤੇਰੇ 'ਚ ਇੰਨਾ ਕੋਈ ਤੇਰਾ ਨਾਮੀ ਆ ਤੂੰ।
ਹਾਂ ਪ੍ਰਤਾਪ ਬਾਜਵਾ ਵੀ ਕਹਿੰਦੇ ਮੈਂ ਬਿਸਤਰਾ ਲੈ ਕੇ ਮੈਂ ਵੀ ਲੁਧਿਆਣੇ ਆ ਰਿਹਾ ਵੀ ਬਿੱਟੂ ਨੂੰ ਹਰਾਣਾ।
ਪ੍ਰਤਾਪ ਬਾਜਵੇ ਨੂੰ ਕਹੋ ਵੀ ਲੁਧਿਆਣੇ ਤੂੰ ਵੀ ਆ ਜਾ, ਇਹਦਾ ਕਵਰੇਜ ਕੈਂਡੀਡੇਟ ਤੂੰ ਹੀ ਬਣ ਜੀ।
ਲੋਕ ਕਿਹਨੂੰ ਪਸੰਦ ਕਰ ਰਹੇ ਨੇ? ਤੁਹਾਨੂੰ ਪਸੰਦ ਕਰ ਰਹੇ ਨੇ, ਕਹਿ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਆ।
ਜਿਹੜੇ ਪਿੰਡ ਜਾਨਾ ਉੱਥੇ ਮੇਰੀ ਮਾਂ, ਭੈਣ, ਬਜ਼ੁਰਗ, ਬੱਚੇ, ਨੌਜਵਾਨ ਉਹ ਮੇਰੇ ਪੂਰਾ ਆਸ਼ੀਰਵਾਦ ਦੇ ਕੇ ਭੇਜਦੇ ਆ ਔਰ ਕਹਿੰਦੇ ਆ ਵੀ ਦੂਜਿਆਂ ਨੂੰ ਅਸੀਂ ਇੱਥੇ ਨਹੀਂ ਵੜਨ ਦੇਣਾ, ਤੂੰ ਆਰਾਮ ਨਾਲ ਜਾ ਕੇ ਬੈਠ।
ਹੂੰ ਹਾਂ ਕਾਂਗਰਸ ਪਾਰਟੀ ਨੇ ਵੀ ਕੱਲ ਆਪਣਾ ਪੱਤਾ ਖੋਲ ਦਿੱਤਾ, ਲੁਧਿਆਣੇ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਟਿਕਟ ਦਿੱਤੀ ਹੈ। ਹਾਲਾਂਕਿ ਲੁਧਿਆਣੇ ਦੇ ਵਿੱਚ ਕਾਂਗਰਸ ਦਾ ਆਪਸ ਦੇ ਵਿੱਚ ਹੀ ਬਹੁਤ ਕਾਟੋ ਕਲੇਸ਼ ਚੱਲ ਰਿਹਾ ਸੀ। ਰਵਨੀਤ ਸਿੰਘ ਬਿੱਟੂ ਤੋਂ ਬਾਅਦ ਇਹ ਸਮਝ ਨਹੀਂ ਲੱਗ ਰਹੀ ਸੀ ਕਿ ਟਿਕਟ ਕਿਸ ਨੂੰ ਦਿੱਤੀ ਜਾਵੇ। ਹਾਲਾਂਕਿ ਰਾਜਾ ਵੜਿੰਗ ਨੂੰ ਟਿਕਟ ਦੇਣ ਤੋਂ ਬਾਅਦ ਜਿਹੜੇ ਵਰਕਰ ਨੇ ਉਹਨਾਂ 'ਚ ਵੀ ਕੁਝ ਨਾਰਾਜ਼ਗੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ, ਪੋਸਟਾਂ ਪਾਣੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਕਿ ਅਸੀਂ ਬਾਹਰੀ ਉਮੀਦਵਾਰ ਐਰੋਪਲੇਨ ਰਾਹੀਂ ਅਸੀਂ ਉਸ ਨੂੰ ਸਵੀਕਾਰ ਨਹੀਂ ਕਰਾਂਗੇ। ਪਰ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਤੇ ਹੁਣ ਲੋਕ ਉਹਨਾਂ ਨੂੰ ਅਸੈਪਟ ਕਰਨਗੇ ਕਿ ਨਹੀਂ ਕਰਨਗੇ, ਪਰ ਸਾਹਮਣੇ ਮੁਕਾਬਲਾ ਹੁਣ ਕਿਸ ਤਰ੍ਹਾਂ ਦਾ ਰਹੇਗਾ, ਮੁਕਾਬਲੇ ਦੇ ਵਿੱਚ ਕਿੰਨਾ ਕੁ ਫਰਕ ਪਏਗਾ? ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਲੁਧਿਆਣਾ ਲੋਕ ਸਭਾ ਦੇ ਕੈਂਡੀਡੇਟ ਅਸ਼ੋਕ ਪਰਾਸ਼ਰ ਪੱਪੀ ਜੀ ਮੌਜੂਦ ਨੇ। ਪੱਪੀ ਸਾਹਿਬ, ਕਾਂਗਰਸ ਨੇ ਪੱਤਾ ਖੋਲ ਦਿੱਤਾ, ਹਾਲਾਂਕਿ ਉਹਨਾਂ ਦੇ ਖਿਲਾਫ ਪੋਸਟਾਂ ਵੀ ਬਹੁਤ ਪੈਣੀਆਂ ਸ਼ੁਰੂ ਹੋ ਗਈਆਂ ਨੇ। ਤੁਸੀਂ ਮੁਕਾਬਲੇ 'ਚ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਮੁਕਾਬਲਾ ਜੇ ਕਾਂਗਰਸ ਦੀ ਗੱਲ ਕਰੀਏ, ਮੁਕਾਬਲਾ ਉਹ ਹੁੰਦਾ ਜਿਹਦਾ ਵਰਕਰ ਖੁਸ਼ ਹੋਵੇ। ਅੱਜ ਵਰਕਰ ਤਾਂ ਕਾਂਗਰਸ ਦਾ ਨਿਰਾਸ਼ ਹੋ ਰਿਹਾ, ਤੁਹਾਡੇ ਸਾਹਮਣੇ ਵੀਡੀਓ ਪਾ ਰਿਹਾ ਵਾ ਵੀ ਅਸੀਂ ਨਹੀਂ ਇਹਨੂੰ ਮੰਨਦੇ, ਤੇ ਨਾ ਉਹਦਾ ਇੱਥੇ ਦਾ ਵੋਟਰ ਕਾਰਡ, ਨਾ ਕੋਈ ਇੱਥੇ ਦਾ ਆਧਾਰ ਕਾਰਡ ਲੁਧਿਆਣੇ ਦਾ।
ਹੂੰ ਹੈ ਹਾਂ ਜੀ, ਹਾਂ
ਕਿਹੜਾ ਬੰਦਾ ਗਿੱਦੜਬਾਹੇ ਇਹਨੂੰ ਜਾ ਕੇ ਲੱਭੂਗਾ? ਅੱਗੇ ਦਸ ਸਾਲ ਪਹਿਲਾਂ ਐਮ ਪੀ ਨਹੀਂ ਲੱਭਿਆ ਕਾਂਗਰਸ ਦਾ ਤੇ ਉਹ ਭਾਜਪਾ ਦੀ ਟਿਕਟ ਲੈ ਆਇਆ।
ਹੂੰ
ਇਹਦਾ ਮਤਲਬ ਲੋਕ ਜਿਹੜੇ ਇਹਨਾਂ ਨੂੰ ਵੋਟ ਪਾਉਂਦੇ ਆ ਉਹ ਇੰਨੇ ਥੋੜ੍ਹਾ ਭੋਲੇ ਨੇ ਜਿਹੜੇ ਲੋਕ ਇਹਨਾਂ ਨੂੰ ਦਸ ਦਸ ਸਾਲ ਐਮ ਪੀ ਬਣਾ ਦਿੰਦੇ ਆ, ਫਿਰ ਦਸਾਂ ਸਾਲਾਂ ਬਾਅਦ ਇਹ ਬੀ ਜੇ ਪੀ 'ਚ ਜਾ ਕੇ ਵੋਟਾਂ ਮੰਗਣ ਆ ਜਾਂਦੇ ਆ।
ਹੈ ਹਾਂ ਹਾਂ
ਅੱਜ ਰਾਜੇ ਵੜਿੰਗ ਨੂੰ ਇਹ ਨਹੀਂ ਪਤਾ ਆ, ਕੱਲ੍ਹ ਦਾ ਉਹਨੂੰ ਟਿਕਟ ਲਾਉਂਦੇ ਹੋਈ ਆ, ਮੈਨੂੰ ਉਹੀ ਤੇਈ ਹਜ਼ਾਰ ਦਾ ਉਹਦੀ ਬਿੱਲ ਦਰਜੀ ਵਾਲਾ ਭੇਜੀ ਜਾਂਦੇ ਆ, ਕਹਿੰਦੇ ਵੀ ਸੋ ਇਹਨੂੰ ਕਹੋ ਪਹਿਲਾਂ ਸਾਡੇ ਉੱਥੇ ਪੈਸੇ ਦੇ ਕੇ ਆਵੇ ਗਿੱਦੜਬਾਹੇ।
ਹਾਂ ਹਾਂ ਤੁਹਾਨੂੰ ਕੌਣ ਭੇਜ ਰਿਹਾ ਬਿੱਲ?
ਉਹ ਤੋਂ ਪਤਾ ਨਹੀਂ ਕੌਣ ਭੇਜ ਰਿਹਾ, ਇਹਦੇ ਨਾਲ ਜ਼ਿਆਦਾ ਪਿਆਰ ਹੋਣਾ ਉਹਦਾ ਜਿਹੜਾ ਭੇਜ ਰਿਹਾ ਮੇਰੇ ਮੋਬਾਇਲ 'ਤੇ, ਉਹ ਭੇਜੀ ਜਾ ਰਹੇ ਆ।
ਹਾਂ
ਜਿਹੜੇ ਬੰਦਿਆਂ ਦਾ ਪਹਿਲਾਂ ਇਹੋ ਜਿਹਾ ਪਹਿਚਾਣ ਹੋਵੇ, ਇਹ ਤਾਂ ਕਹਿੰਦੇ ਸੀ ਪੱਪੀ ਪਰਾਸ਼ਰ ਕਮਜ਼ੋਰ ਆ ਖਹਿਰਾ ਸਾਹਿਬ, ਤੇ ਅੱਜ ਉਹਨਾਂ ਨੂੰ ਪੰਜਾਬ ਪ੍ਰਧਾਨ ਭੇਜਣਾ ਕਿਉਂ ਪੈ ਗਿਆ?
ਹਾਂ ਹਾਂ ਹਾਂ
ਲੱਗ ਗਿਆ ਨਾ ਪਤਾ? ਇਹ ਬਾਬਾ ਦੀਪ ਸਿੰਘ ਤੇ ਹਨੂਮਾਨ ਨਾ, ਇਹਨਾਂ ਦੇ ਵਿੱਚ ਇੰਨੀ ਸ਼ਕਤੀ ਆ, ਜਦੋਂ ਇਹਨਾਂ ਨੇ ਆਪਣਾ ਕਰਿਸ਼ਮਾ ਕਰਨਾ ਨਾ, ਤੇ ਇਹਨਾਂ ਨੂੰ ਦੁਬਾਰਾ ਮੈਨੂੰ ਲੱਗਦਾ ਉੱਥੇ ਗਿੱਦੜਬਾਹੇ ਜਾ ਕੇ ਰੁਕਣਾ ਪੈਣਾ ਵਾ।
ਹਾਂ ਹਾਂ ਮਜ਼ਬੂਤ ਕੈਂਡੀਡੇਟ ਸਮਝਦੇ ਹੋ?
ਦੇਖੋ, ਮਜ਼ਬੂਤ ਕੈਂਡੀਡੇਟ ਜਾਂ ਉਹ ਉਹ ਤਾਂ ਮਾਲਕ ਦੇ ਹੱਥ ਆ, ਜਿਹਨੂੰ ਉਹਨੇ ਵਡਿਆਈ ਦੇਣੀ ਆ ਉਹਨੂੰ ਹੀ ਮਿਲਣੀ ਆ।
ਹਾਂ ਹਾਂ
ਪਰ ਇਹ ਗੱਲ ਜ਼ਰੂਰ ਆ ਵੀ ਕਾਂ ਲੁਧਿਆਣੇ ਦੇ ਕਾਂਗਰਸੀਆਂ ਨਾਲ ਧੋਖਾ ਹੋ ਗਿਆ ਸਾਰਿਆਂ ਨਾਲ।
ਹਾਂ ਹਾਂ ਤੇ ਲੱਗਦਾ ਨਹੀਂ ਪਰ ਲੁਧਿਆਣੇ ਦੇ ਵਿੱਚ ਇਹ ਟ੍ਰੈਂਡ ਹੀ ਰਿਹਾ, ਬਾਹਰੀ ਉਮੀਦਵਾਰੀ ਹਮੇਸ਼ਾ ਕਾਂਗਰਸ ਚੋਂ ਆਉਂਦਾ ਤੇ ਉਹੀ ਜਿੱਤਦਾ। ਮਨੀਸ਼ ਤਿਵਾੜੀ ਦੀ ਗੱਲ ਕਰੀਏ ਜਾਂ ਦੋ ਵਾਰੀ ਰਵਨੀਤ ਸਿੰਘ ਬਿੱਟੂ ਦੀ ਗੱਲ ਕਰੀਏ, ਇਹ ਵੀ ਬਾਹਰੋਂ ਹੀ ਆਏ ਸੀਗੇ ਤੇ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਜਤਾ ਕੇ ਇਹਨਾਂ ਨੂੰ ਜਿਤਾਇਆ ਵੀ ਹੈ। ਹੁਣ ਰਾਜਾ ਵੜਿੰਗ ਦੇ ਨਵੇਂ ਹੂੰ
ਪਹਿਲੀ ਵਾਰ ਜਦੋਂ ਮਨੀਸ਼ ਤਿਵਾੜੀ ਆਇਆ ਸੀ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਲੁਧਿਆਣੇ ਦੇ ਲੋਕਾਂ ਨੇ ਪਹਿਲੀ ਵਾਰ ਉਹਨੂੰ ਇੱਥੇ ਮੰਨਿਆ ਨਹੀਂ ਸੀਗਾ।
ਹੂੰ ਹੂੰ
ਦੂਜੀ ਵਾਰ ਉਹਨੇ ਫਿਰ ਲਗਾਤਾਰ ਪੰਜ ਸਾਲ ਇੱਥੇ ਲਾਏ, ਲੋਕਾਂ 'ਚ ਰਿਹਾ, ਕੋਠੀ ਲੈ ਲਈ।
ਹੂੰ ਹੂੰ
ਫਿਰ ਅਗਲੀ ਵਾਰ ਲੋਕਾਂ ਨੇ ਫਤਵਾ ਦੇਤਾ। ਹੁਣ ਗਿੱਦੜਬਾਹੇ ਰਹਿੰਦੇ ਰਹਿੰਦੇ ਆਪਾਂ ਅੱਜ ਆ ਕੇ ਕਹਿ ਦਈਏ ਮੈਂ ਤਾਂ ਲੁਧਿਆਣੇ ਦਾ ਲੋਕ ਸਭਾ ਦਾ ਮੈਂਬਰ ਹੈ ਹੈਗਾ ਜੀ ਕੈਂਡੀਡੇਟ, ਲੋਕ ਨਹੀਂ ਇਸ ਗੱਲਾਂ ਨੂੰ ਮੰਨਣ ਵਾਲੇ।
ਹੂੰ ਹਾਂ ਹਾਂ
ਨਾਲੇ ਤੂੰ ਪੰਜਾਬ ਦਾ ਪ੍ਰਧਾਨ ਆ, ਤੈਨੂੰ ਤਾਂ ਪੰਜਾਬ ਪੂਰਾ ਸਭ, ਬਾਕੀ ਕੈਂਡੀਡੇਟਾਂ ਨੂੰ ਜਿਤਾ ਲਾ।
ਹਾਂ ਹਾਂ
ਜੇ ਤੇਰੇ 'ਚ ਇੰਨਾ ਕੋਈ ਤੇਰਾ ਨਾਮੀ ਆ, ਤੂੰ ਬਾਕੀ ਕੈਂਡੀਡੇਟਾਂ ਨੂੰ ਜਿਤਾ ਲਾ।
ਹੂੰ
ਇੱਥੇ ਵੀ ਲੋਕਾਂ ਨੇ ਫਤਵਾ ਇਹਨੂੰ ਇਹੋ ਜਿਹਾ ਦੇਣਾ ਵਾ ਇਹਨੇ।
ਹਾਂ ਪ੍ਰਤਾਪ ਬਾਜਵਾ ਵੀ ਕਹਿੰਦੇ ਮੈਂ ਬਿਸਤਰਾ ਲੈ ਕੇ ਮੈਂ ਵੀ ਲੁਧਿਆਣੇ ਆ ਰਿਹਾ ਵੀ ਬਿੱਟੂ ਨੂੰ ਹਰਾਣਾ।
ਪ੍ਰਤਾਪ ਬਾਜਵੇ ਨੂੰ ਕਹੋ ਵੀ ਲੁਧਿਆਣੇ ਤੂੰ ਵੀ ਆ ਜਾ, ਇਹਦਾ ਕਵਰੇਜ ਕੈਂਡੀਡੇਟ ਤੂੰ ਹੀ ਬਣ ਜੀ, ਕਿਉਂਕਿ ਇਹਨੂੰ ਤਾਂ ਲੋਕਾਂ ਨੇ, ਕਾਂਗਰਸੀਆਂ ਨੇ ਨਹੀਂ ਪਸੰਦ ਕਰਨਾ।
ਹੂੰ ਹੂੰ
ਤੂੰ ਇਹਦਾ ਕਵਰੇਜ ਕੈਂਡੀਡੇਟ ਬਣ ਜੀ, ਸ਼ਾਇਦ ਕਦੇ ਟਿਕਟ ਨਾ ਬਦਲਣੀ ਪਵੇ।
ਹੂੰ ਹੁਣ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਲੋਕ ਕਿਹਨੂੰ ਪਸੰਦ ਕਰ ਰਹੇ ਨੇ? ਤੁਹਾਨੂੰ ਪਸੰਦ ਕਰ ਰਹੇ ਨੇ, ਕਹਿ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਆ? ਜੋ ਅੰਡਰ ਕਰੰਟ ਵਿਧਾਨ ਸਭਾ 'ਚ ਦੇਖਣ ਨੂੰ ਮਿਲਿਆ ਸੀਗਾ, ਐਤਕੀ ਵੀ ਦੇਖਣ ਨੂੰ ਮਿਲੂ?
ਲੋਕ ਦੇਖਦੇ ਆ ਸੇਵਾ, ਵੀ ਜਿਹੜਾ ਬੰਦੇ ਨੂੰ ਅਸੀਂ ਆਪਣਾ ਵੋਟ ਦੇਣੀ ਆ, ਉਹਨੇ ਪਹਿਲਾਂ ਕੀ ਕੀਤਾ।
ਹਾਂ ਹੂੰ
ਮੈਨੂੰ ਅੱਜ ਲੋਕ ਜਾਣਦੇ ਆ ਵੀ ਇਹਨੇ ਹਲਕਾ ਸੈਂਟਰ ਦਾ ਦੋ ਸਾਲ ਐਮ ਐਲ ਏ ਰਹਿ ਕੇ ਲੋਕਾਂ ਦੀ ਕੀ ਸੇਵਾ ਕੀਤੀ ਆ।
ਹੂੰ ਹੂੰ
ਜਿਹੜੇ ਪਿੰਡ ਜਾਂਦਾ, ਉੱਥੇ ਮੇਰੀ ਮਾਂ, ਭੈਣ, ਬਜ਼ੁਰਗ, ਬੱਚੇ, ਨੌਜਵਾਨ ਉਹ ਮੇਰੇ ਪੂਰਾ ਆਸ਼ੀਰਵਾਦ ਦੇ ਕੇ ਭੇਜਦੇ ਆ ਔਰ ਕਹਿੰਦੇ ਆ ਵੀ ਦੂਜਿਆਂ ਨੂੰ ਅਸੀਂ ਇੱਥੇ ਨਹੀਂ ਵੜਨ ਦੇਣਾ, ਤੂੰ ਆਰਾਮ ਨਾਲ ਜਾ ਕੇ ਬੈਠ, ਲੋਕਾਂ ਦੀ ਸੇਵਾ ਕਰ, ਅਸੀਂ ਇੱਥੇ ਆਪੇ ਵੋਟ।
ਹੂੰ ਹੂੰ ਹਾਂ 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 ਰਵਨੀਤ ਸਿੰਘ ਬਿੱਟੂ ਨੇ ਵੀ ਕਿਹਾ, ਕਹਿੰਦੇ ਰਾਜਾ ਵੜਿੰਗ ਗਰਮੀ ਦੀਆਂ ਛੁੱਟੀਆਂ ਕੱਟਣ ਆ ਰਹੇ ਨੇ।
ਦੇਖੋ, ਉਹਨੂੰ ਕਹ ਤੂੰ ਵੀ ਛੁੱਟੀਆਂ ਹੀ ਕੱਟੀਆਂ, ਤੇਰੇ ਤੇ ਉਹਦੇ 'ਚ ਬਾਹਲਾ ਫਰਕ ਤਾਂ ਹੈ ਨਹੀਂ, ਉੱਨੀ ਇੱਕੀ ਹੋਈਆਂ ਉਹ ਦੋਨੇ ਹੈ, ਤੇਰੇ ਤੇ ਉਹਦੇ 'ਚ ਕੀ ਫਰਕ ਆ?
ਹਾਂ ਹਾਂ ਹਾਂ
ਤੂੰ ਕਹ ਤੂੰ ਕਿੰਨੀ ਕੁ ਸੇਵਾ ਕਰ ਲਈ, ਪੰਜ ਸਾਲ ਲੋਕਾਂ 'ਚ ਰਿਹਾ, ਟੈਲੀਫੋਨ ਤੂੰ ਪੌਣੇ ਪੰਜ ਸਾਲ ਚੱਕਿਆ ਨਹੀਂ ਗਾ।
ਹਾਂ
ਹੁਣ ਤੂੰ ਸ਼ਰਾਬ ਦੇ ਠੇਕੇਦਾਰਾਂ ਨਾਲ ਬਹਿ ਕੇ ਪ੍ਰੈਸ ਕਾਨਫਰੰਸਾਂ ਕਰਨ ਲੱਗ ਪਿਆ, ਬੀਜੇਪੀ ਦੀ ਟਿਕਟ ਲੈ ਕੇ।
ਹਾਂ ਹਾਂ
ਪ੍ਰੈਸ ਕਾਨਫਰੰਸਾਂ ਕਰਨੀਆਂ ਤਾਂ ਪਬਲਿਕ ਦੇ ਵਿੱਚ ਆ ਕੇ ਕਰ।
ਹਾਂ
ਜਾ ਪਿੰਡਾਂ 'ਚ ਹੁਣ ਹੁਣ ਕੱਲ੍ਹ ਪਰਸੋਂ ਕੱਲ੍ਹ ਦੀ ਗੱਲ ਆ, ਮੈਂ ਸੁਣ ਰਿਹਾ ਸੀ ਕੋਈ ਪੱਤਰਕਾਰ ਵੀਰ ਦੱਸ ਰਿਹਾ ਸੀ ਵੀ ਰੇਹੜੀ ਵਾਲਿਆਂ ਨੂੰ ਕਹੋ ਉੱਥੇ ਅਮਿਤ ਸ਼ਾਹ ਤੇ ਮੋਦੀ ਦੀ ਫੋਟੋ ਲਾ ਲਾ।
ਹੂੰ
ਮੇਰਾ ਉਹਨੂੰ ਜਵਾਬ ਇਹੀ ਸੀਗਾ ਵੀ ਤੂੰ ਆਪਣੀ ਵਿਚਕਾਰ ਲਾ ਲਾ, ਆ ਦਾਖਾ ਪਿੰਡ ਟੱਪ ਕੇ ਕਿਤੇ ਮੀਟਿੰਗ ਕਰਕੇ ਆ, ਤਿੰਨੇ ਫੋਟੋਆਂ ਲਾ ਕੇ, ਤੈਨੂੰ ਲੱਗ ਜੂਗਾ ਪਤਾ ਤੂੰ ਕਿਹਦੀ ਟਿਕਟ ਲੈ ਕੇ ਆਇਆ।
ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਅਸ਼ੋਕ ਪਰਾਸ਼ਰ ਪੱਪੀ ਜੀ, ਲੁਧਿਆਣਾ ਤੋਂ ਲੋਕ ਸਭਾ ਦੇ ਕੈਂਡੀਡੇਟ। ਤਾਂ ਇਹਨਾਂ ਦਾ ਕਹਿਣਾ ਕਿ ਸਾਡੀ ਜਿੱਤ ਪੱਕੀ ਹੈ ਤੇ ਲੋਕ ਵੀ ਸਾਥ ਦੇ ਰਹੇ ਨੇ। ਤਾਂ ਵਧੇਰੇ ਅਪਡੇਟਸ ਸਾਨੂੰ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ludhiana।